ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ। ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਸਰਦਾਰ ਰਣਜੀਤ ਸਿੰਘ ਕੁੱਕੀ ਗਿੱਲ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦਿਆਂ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਵੀ ਕਰੋਗੇ। ਸਵਾਗਤ ਹੈ ਤੁਹਾਡਾ ਗਿੱਲ ਸਾਹਿਬ।
Thank you so much, Sukhwinder, Sat Sri Akal.
Sat Sri ਅਕਾਲ। ਗੱਲ ਜਦੋਂ ਪੰਜਾਬ ਦੇ ਮੁੱਦਿਆਂ ਦੀ ਤੁਰਦੀ ਹੈ ਗਿੱਲ ਸਾਹਿਬ, ਤਾਂ ਬੇਅਦਬੀਆਂ ਨੂੰ ਲੈ ਕੇ, ਨਸ਼ਿਆਂ ਨੂੰ ਲੈ ਕੇ ਜਾਂ ਮਾਫੀਏ ਨੂੰ ਲੈ ਕੇ ਜਿੰਨਾ ਰੌਲਾ ਰੱਪਾ ਇਹਨਾਂ ਦੇ ਸੱਤਾ ਚ ਆਉਣ ਤੋਂ ਪਹਿਲਾਂ ਰਹਿੰਦਾ ਸੀ, ਉਸ ਤੋਂ ਵੱਡਾ ਜਿਹੜਾ ਰੌਲਾ ਰੱਪਾ ਅੱਜ ਵੀ ਪੈ ਰਿਹਾ, ਪਰ ਕਿਤੇ ਨਾ ਕਿਤੇ ਉਹਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਹੁੰਦੀ ਹੈ ਕਿ ਲੋਕ ਸ਼ਾਇਦ ਭੁੱਲ ਜਾਣਗੇ, ਲੋਕਾਂ ਦੇ ਧਿਆਨ 'ਚ ਨਾ ਆਵੇ ਕਿ ਬੇਅਦਬੀ ਵਾਲੇ ਮਾਮਲਿਆਂ ਦਾ ਉਹ SIT ਜਿਹੜੀਆਂ ਬਣੀਆਂ ਸੀ ਜਾਂ ਜਿਨ੍ਹਾਂ ਵਿੱਚ ਕਿਤੇ ਕਿਤੇ sukhbir badal ਜਾਂ parkash singh badal ਹੋਰਾਂ ਦੇ ਜ਼ਿਕਰ ਆਏ ਆਫ the record ਜਾਂ ਔਨ the record, ਉਹ ਕਿੱਥੇ ਸਾਰਾ ਕੁਝ ਗਿਆ, ਜਾਂ ਖਾਸ ਕਰ ਉਹਦੇ ਵਿੱਚ ਇੱਕ ਵੱਡਾ ਰੋਲ ਜਿਹੜਾ ਰਾਮ ਰਹੀਮ ਦਾ, ਮਤਲਬ ਜੋ ਉਸ ਵੇਲੇ ਜੋ ਵਾਪਰੀਆਂ ਸੀਗੀਆਂ ਘਟਨਾਵਾਂ, ਉਹਨਾਂ ਸਾਰਿਆਂ ਦਾ ਰੋਲ ਕਿ ਉਹ ਸਾਰਾ ਕੁਝ ਕਿੱਥੇ ਗਿਆ। ਜੇ ਅਸੀਂ ਉੱਪਰਲੇ ਲੈਵਲ ਦੀ ਗੱਲ ਕਰੀਏ ਤਾਂ ਉਧਰ ਰਾਮ ਰਹੀਮ ਨੂੰ ਸਜ਼ਾ ਹੋਣਾ, ਸਾਧਵੀਆਂ ਦੇ ਮਾਮਲੇ 'ਚ ਬਲਾਤਕਾਰ ਦੇ ਮਾਮਲੇ ਜਾਂ ਨਪੁੰਸਕ ਜਿਹੜੇ ਸਾਧੂਆਂ ਨੂੰ ਕਰਨਾ, ਉਹ ਮਾਮਲੇ ਉਹ ਉਸੇ ਢੰਗ ਨਾਲ ਚੱਲ ਰਹੇ ਨੇ ਜਾਂ ਉਹਨਾਂ ਨੂੰ ਉਸੇ ਢੰਗ ਨਾਲ ਅੰਜਾਮ ਦਿੱਤਾ ਜਾ ਰਿਹਾ ਹੈ। ਪਰ ਪੰਜਾਬ ਦੇ ਮਾਮਲੇ ਦੇ ਵਿੱਚ ਜਾਂ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਇਹ ਸਾਰਾ ਕੁਝ ਪਿੱਛੇ ਕਿਉਂ ਹੈ?
ਜਿਹੜਾ ਬੇਅਦਬੀ ਦਾ ਮਾਮਲਾ ਨਾ 2015 ਦਾ, ਉਹ ਬੜਾ ਸੈਂਸਟਿਵ ਮਾਮਲਾ ਹੈਗਾ, ਪਰ ਜਿਸ ਤਰ੍ਹਾਂ ਦੀਆਂ ਲੋਕਾਂ ਦੀਆਂ ਭਾਵਨਾਵਾਂ ਉਹਦੇ ਨਾਲ ਜੁੜੀਆਂ ਹੋਈਆਂ ਹੈਗੀਆਂ, ਤਿੰਨ ਸਰਕਾਰਾਂ ਉਹਦੇ ਘੇਰੇ 'ਚ ਆ ਚੁੱਕੀਆਂ ਹੈਗੀਆਂ ਨੇ। ਪਹਿਲੇ ਅਕਾਲੀ ਦਲ ਸਰਕਾਰ ਦੀ ਬਲੀ ਗਈ, ਫਿਰ ਕਾਂਗਰਸ ਦੀ ਉਸ ਚੱਕਰ 'ਚ ਬਲੀ ਗਈ। ਹੁਣ ਆਪ ਵਾਲਿਆਂ ਕੋਲੇ 3.5 ਸਾਲ ਲੰਘ ਚੁੱਕੇ ਹੈਗੇ ਆ। ਇਹਨਾਂ ਨੇ ਹਜੇ ਤੱਕ ਜਿਹੜੀ ਨੌ ਨਿਹਾਲ ਸਿੰਘ ਵਾਲੀ SIT ਸੀਗੀ ਬਹਿਬਲ ਕਲਾਂ ਦੀ, ਉਹਨੇ ਹਜੇ ਤੱਕ ਆਪਣੀ ਰਿਪੋਰਟ ਸਬਮਿਟ ਨਹੀਂ ਕੀਤੀ, ਜਦ ਕਿ ਉਹ SIT captain Amarinder Singh ਦੇ ਸਮੇਂ ਦੀ ਬਣੀ ਹੋਈ ਹੈਗੀ ਆ। ਬਾਕੀ ਜਿਵੇਂ ਯਾਦਵ ਦੀ ਸੀਗੀ, ਉਹਨਾਂ ਨੇ ਆਪਣੀ ਰਿਪੋਰਟ ਸਬਮਿਟ ਕਰਤੀ ਹੋਈ ਆ। ਦੂਸਰਾ ਜਿਹੜਾ ਸੀਗਾ, ਇਹਨਾਂ ਨੇ 2 ਸਾਲ 2.5 ਸਾਲ ਤੱਕ ਇਹਨਾਂ ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦਿੱਤੀ ਚੀਫ ਮਿਨਿਸਟਰ bhagwant mann ਨੇ ਟੂ ਪ੍ਰੋਸੀਕਿਊਟ ਰਾਮ ਰਹੀਮ। ਇਹ ਹੁਣ ਇਹਨਾਂ ਨੇ ਦਿੱਤੀ ਹੈਗੀ ਆ ਸੈਂਕਸ਼ਨ, ਪਰ ਹਜੇ ਤੱਕ ਵੀ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਲਈ ਨਾ ਤਾਂ ਕੋਈ ਐਪਲੀਕੇਸ਼ਨ ਮੂਵ ਹੋਈ ਆ ਕੋਰਟ ਵਿੱਚ ਤੇ ਨਾ ਹੀ ਪੰਜਾਬ ਪੁਲਿਸ ਵੱਲੋਂ ਕੋਈ ਯਤਨ ਕੀਤੇ ਗਏ ਹੈਗੇ ਆ। ਜਿਹੜੇ ਹੈਗੇ ਕੇਸ, ਇਹਨਾਂ ਚੋਂ ਇੱਕ ਕੇਸ ਸਿਰਫ ਫਰੀਦਕੋਟ ਰਹਿ ਗਿਆ ਹੈਗਾ ਕੋਟਕਪੂਰੇ ਵਾਲਾ, ਬਾਕੀ ਸਾਰੇ ਕੇਸ ਜਿਹੜੇ ਹੈਗੇ ਆ ਉਹ ਟਰਾਂਸਫਰ ਹੋ ਕੇ ਚੰਡੀਗੜ੍ਹ ਆ ਗਏ ਹੈਗੇ ਆ।
ਸੋ ਇਹਦੇ ਨਾਲ ਹੁਣ ਕੋਟਕਪੂਰੇ ਵਾਲੇ ਦੀ ਵੀ ਐਪਲੀਕੇਸ਼ਨ ਲੱਗੀ ਹੋਈ ਹੈ ਵੀ ਜੇ ਬਾਕੀ ਕੇਸ ਹੈਗੇ ਨੇ ਤਾਂ ਕੋਟਕਪੂਰੇ ਵਾਲਾ ਵੀ ਉੱਥੇ ਸ਼ਿਫਟ ਕੀਤਾ ਜਾਵੇ, ਕਿਉਂਕਿ ਉਹ ਇੱਕ ਲੜੀ ਦਾ ਹੀ ਹਿੱਸਾ ਹੈਗੇ ਆ। ਇਸ ਕਰਕੇ ਹਜੇ ਤੱਕ ਪ੍ਰੀਲਿਮਿਨਰੀ ਜਿਹੜੀਆਂ ਹੀਅਰਿੰਗਸ ਹੁੰਦੀਆਂ ਨੇ, ਉੱਥੇ ਹੀ ਮਤਲਬ ਕਿ ਗੱਲ ਫਸੀ ਹੋਈ ਹੈਗੀ ਆ। ਜਿਹੜਾ ਮਤਲਬ ਕਿ ਬਿੱਟੂ ਦਾ ਕਤਲ ਹੋਇਆ ਨਾਭਾ ਜੇਲ੍ਹ ਦੇ ਵਿੱਚ, ਉਹਦੀ ਵੀ ਇਨਵੈਸਟੀਗੇਸ਼ਨ ਕਿਸੇ ਤਰ ਪੱਤਨ ਨਹੀਂ ਲੱਗੀ ਵੀ ਉਹਦੇ ਪਿੱਛੇ ਕੀ ਕਾਰਨ ਸੀਗੇ ਤੇ ਕੀ ਕਨਸਪੀਰੇਸੀ ਸੀਗੀ। ਇਸ ਤਰ੍ਹਾਂ ਮਤਲਬ ਕਿ ਜਿਹੜਾ ਬਾਬੇ ਦੇ ਕੇਸ ਨੇ, ਉਹਨਾਂ ਤੇ ਪ੍ਰਦੀਪ ਕਲੇਰ ਦੀ ਬੜੀ ਕਲੀਅਰ, ਮਤਲਬ ਕਿ ਉਹਨੇ ਆਪਣੀ ਜੁਡੀਸ਼ੀਅਲ ਮੈਜਿਸਟ੍ਰੇਟ ਅੱਗੇ ਵੀ ਆਪਣੀ ਸਟੇਟਮੈਂਟ ਰਿਕਾਰਡ ਕਰਾਈ ਸੀ ਤੇ ਉਹਨੇ ਆਪਣੀਆਂ ਟੀਵੀ ਇੰਟਰਵਿਊਜ਼ ਵਿੱਚ ਵੀ ਬੜਾ ਸਪੈਸੀਫਾਈ ਕੀਤਾ ਸੀ ਵੀ ਕਿਸ ਤਰ੍ਹਾਂ ਬਾਬੇ ਨੇ ਆਪ ਆਰਡਰ ਕੀਤਾ ਸੀਗਾ ਕਿ ਬੇਅਦਬੀਆਂ ਬਾਰੇ। ਇਸੇ ਤਰ੍ਹਾਂ ਉਹਨੇ ਹਨੀਪ੍ਰੀਤ ਦਾ ਨਾਂ ਲਿਆ ਸੀਗਾ, ਜਿਹੜੀ ਕਿ ਬਾਬੇ ਦੀ ਸਹਿਯੋਗੀ ਹੈਗੀ ਆ। ਉਹਨੂੰ ਅੱਜ ਤੱਕ ਇਹਨਾਂ ਨੇ ਨਾ ਤਾਂ ਕੋਈ ਉਹਦੇ ਤੇ ਕੇਸ ਰਜਿਸਟਰ ਕੀਤਾ ਹੈਗਾ, ਨਾ ਉਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਆਰੰਭੀ ਹੈਗੀ ਆ। ਸੋ ਇਹਨਾਂ ਸਾਰੀਆਂ ਗਤੀਵਿਧੀਆਂ ਤੋਂ ਇਹੀ ਲੱਗਦਾ ਹੈਗਾ ਕਿ ਸਰਕਾਰ ਜਿਹੜੀ ਹੈਗੀ ਨਾਨ ਸੀਰੀਅਸ ਹੈਗੀ ਆ। ਉਹ ਇਹ ਕਹਿ ਕੇ ਇਹ ਆਏ ਸੀ ਵੀ ਅਸੀਂ within short span of time ਅਸੀਂ ਬੇਅਦਬੀ ਦਾ ਜਿਹੜਾ ਇਸ਼ੂ ਹੈਗਾ, ਈਵਨ ਅਰਵਿੰਦ kejriwal ਨੇ ਇਹ ਗੱਲ ਕਹੀ ਸੀ ਕਿ ਅਸੀਂ ਇਹਨੂੰ ਤਰਪਤਨ ਲਾਵਾਂਗੇ ਤੇ ਕੋਈ ਨਾ ਕੋਈ ਇਹਦਾ ਜਿਹੜਾ ਹੈਗਾ ਇਹਦਾ ਨਿਰਣਾ ਕੱਢਾਂਗੇ। ਹੁਣ ਇੰਨੇ ਸਾਲ ਹੋਣ ਤੋਂ ਬਾਅਦ ਕੋਈ ਇਹਦਾ ਮੂੰਹ ਮੱਥਾ ਬਣ ਨਹੀਂ ਰਿਹਾ ਹੈਗਾ। ਆਪਾਂ ਨੂੰ ਇਹ ਵੀ ਨਹੀਂ ਪਤਾ ਵੀ ਕਦੋਂ ਤਰੀਕ ਹੈਗੀ ਆ, ਕਦੋਂ ਤਰੀਕ ਨਹੀਂ ਹੈਗੀ, ਕਿਉਂਕਿ ਇਹ ਪਬਲਿਕ 'ਚ ਡਿਸਕੋਰਸ ਦਾ ਹਿੱਸਾ ਹੀ ਨਹੀਂ ਰਹਿਣ ਦਿੱਤਾ ਇਹਨਾਂ ਨੇ। ਇਸ ਕਰਕੇ ਕੋਈ ਬਾਬੇ ਦੀ ਮਤਲਬ ਕਿ ਇਹਨਾਂ ਨੇ ਦੋ ਵਾਰੀ ਜੇਲ੍ਹ 'ਚ ਜਾ ਕੇ ਕਾਂਗਰਸ ਗਵਰਨਮੈਂਟ ਦੇ ਟਾਈਮ ਤੇ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਕੀਤੀ ਹੈਗੀ, ਪਰ ਜੇਲ੍ਹ 'ਚ ਕੀਤੀ ਹੈਗੀ। ਤੇ ਉਸ ਤੋਂ ਬਾਅਦ ਜਿਹੜੇ YPS Parmar ਜਿਹੜੇ ਕਰਕੇ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਸੰਤੁਸ਼ਟ ਨਹੀਂ ਹੈਗੇ, ਸਾਡਾ ਕਿਸੇ ਵੀ ਕੁਐਸਚਨ ਦਾ ਬਾਬੇ ਨੇ ਕੋਈ ਠੀਕ ਜਵਾਬ ਨਹੀਂ ਦਿੱਤਾ ਹੈਗਾ। ਮਤਲਬ ਉਹ ਇਹਨਾਂ ਦੀ ਗੱਲ 'ਚ ਹੀ ਨਹੀਂ ਆਉਂਦਾ ਹੈਗਾ ਉਹ। ਸੋ ਇਸ ਕਰਕੇ ਇਹਨਾਂ ਨੂੰ ਕੋਰਟ 'ਚ ਆ ਕੇ ਦੱਸਣਾ ਚਾਹੀਦਾ ਸੀ ਵੀ ਉਹ ਸਾਡੇ ਨਾਲ ਕੋਆਪਰੇਟ ਨਹੀਂ ਕਰ ਰਿਹਾ, ਤਾਂ ਕਿ ਉਹਨੂੰ ਵਾਕਿਆ ਹੀ ਪੁਲਿਸ ਥਾਣੇ ਵਿੱਚ ਲਿਆ ਕੇ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਕੀਤੀ ਜਾ ਸਕੇ। ਮਤਲਬ ਇਹ ਤਾਂ ਹੈ ਨਹੀਂ ਗਾ ਵੀ ਉਹ ਅਬਵ ਦੀ ਲਾਅ ਹੈਗਾ, ਉਹ ਵੀ ਲਾਅ ਦੇ ਵਿੱਚ ਹੀ ਘੇਰੇ ਦੇ ਵਿੱਚ ਆਉਂਦਾ ਹੈਗਾ ਨਾ, ਉਸੇ ਘੇਰੇ ਦੇ ਵਿੱਚ ਹੀ ਉਹਨੂੰ 20-20 ਸਾਲ ਦੀਆਂ ਦੋ ਸਜ਼ਾਵਾਂ ਹੋਈਆਂ ਨੇ। ਇਸ ਕਰਕੇ ਉਸ ਚੱਕਰ ਦੇ ਵਿੱਚ ਜਿਹੜੀ ਸਰਕਾਰ ਦੀ ਰਹੀ ਹੈਗੀ ਆ ਕਾਰਜਕਾਰੀ, ਉਹ ਬੜੀ ਅਸੰਤੁਸ਼ਟ ਰਹੀ ਹੈ।
ਜੀ, ਜਿੱਥੋਂ ਤੱਕ ਸਵਾਲ ਇਹ ਹੈ ਕਿ ਪੰਥਕ ਸਿਆਸਤ ਜਿਹੜੇ ਇਹਨਾਂ ਮੁੱਦਿਆਂ ਦੇ ਉੱਤੇ ਜਾਂ ਉਹਦੇ ਲੰਬਰਦਾਰ ਬਣਦੇ ਨੇ, ਉਹਨਾਂ ਦਾ ਵੀ ਚੁੱਪ ਰਹਿਣਾ, ਉਹ ਵੀ ਤਾਂ ਕਿਤੇ ਨਾ ਕਿਤੇ ਸਵਾਲ ਖੜੇ ਕਰਦੇ ਨੇ ਕਿ ਸਰਕਾਰ ਤੇ ਉਸ ਕਿਸਮ ਦਾ ਜਿਵੇਂ ਮੌੜ ਬੰਬ ਧਮਾਕੇ ਦੀ ਗੱਲ ਹੈ ਜਾਂ ਇਹਦੀ ਗੱਲ ਹੈ, ਉਹ ਕਿਉਂ ਨਹੀਂ ਬਣਾਇਆ ਜਾਂਦਾ? ਜਾਂ ਫਿਰ ਖਾਸ ਕਰ ਜੇ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਕਾਰਜਕਾਰੀ ਜਥੇਦਾਰ ਨੇ, ਉਹ ਵੀ ਇਸ ਮਾਮਲੇ ਨੂੰ ਅੱਗੇ ਵਧਾ ਸਕਦੇ ਨੇ ਜੇ ਪਿਛਲਿਆਂ 'ਚ ਕਿਤੇ ਕੋਈ ਕਮਜ਼ੋਰੀ ਰਹਿ ਗਈ, ਜਾਂ ਜਿਵੇਂ ਗਿਆਨੀ ਗੁਰਬਚਨ ਸਿੰਘ ਹੋਰਾਂ ਦੀ ਗੱਲ ਜਾਂ ਫਿਰ ਇੱਕ ਹੋਰ ਜਥੇਦਾਰ ਜਿਹੜੇ ਗਿਆਨੀ ਗੁਰਮੁਖ ਸਿੰਘ ਉਹਨਾਂ ਦੀ ਗੱਲ ਆਈ ਸੀਗੀ ਕਿ ਕੀ ਸਿਰਫ ਇਹ 2 ਦਸੰਬਰ ਤੱਕ ਜਾਂ ਉਸ ਤੋਂ ਬਾਅਦ ਤੱਕ ਸਾਰਾ ਕੁਝ ਭੁੱਲ ਜਾਣਾ ਚਾਹੀਦਾ ਆ, ਜੋ ਹੋ ਗਿਆ, ਤਨਖਾਹਾਂ ਲੱਗ ਗਈਆਂ, ਉਹ ਸਾਰਾ ਕੁਝ ਹੋ ਗਿਆ, ਜਾਂ ਇਹਨੂੰ ਜਾਣਬੁੱਝ ਕੇ ਮਿੱਟੀ ਕਰਨ ਵਾਲੇ ਪਾਸੇ ਨੂੰ ਤੁਰਿਆ ਜਾ ਰਿਹਾ ਕਿ ਸਰਕਾਰ ਵਾਲੇ ਪਾਸੇ ਨੂੰ ਵੀ ਨਾ ਪੁੱਛਿਆ ਜਾਵੇ ਫਿਰ?
ਜਿਹੜੀ ਸਿੱਖ ਲੀਡਰਸ਼ਿਪ ਹੈ ਨਾ, ਉਹਨਾਂ ਦੇ ਤਾਂ ਇਹ ਹਿੱਸੇ ਚੋਂ ਨਿਕਲ ਚੁੱਕਿਆ ਹੈਗਾ। ਇਹ ਮਤਲਬ ਜ਼ਰੂਰ ਹੈਗਾ ਕਿ ਸਿੱਖ ਕੌਮ ਦੇ ਇਮੋਸ਼ਨਸ ਨਾਲ ਜੁੜਿਆ ਹੋਇਆ ਹੈਗਾ, ਪਰ ਜਿਹੜੀ ਸਿੱਖ ਲੀਡਰਸ਼ਿਪ ਹੈ, ਚਾਹੇ SGPC ਦੇ ਪ੍ਰੈਜ਼ੀਡੈਂਟ ਹੈਗੇ, ਚਾਹੇ ਜਥੇਦਾਰ ਐਕਟਿੰਗ ਅਕਾਲ ਤਖਤ ਹੈਗੇ ਨੇ, ਚਾਹੇ ਹੋਰ ਜਥੇਦਾਰ ਹੈਗੇ ਨੇ, ਜਾਂ ਹੋਰ ਮੋਹਤਬਰ ਜਿਹੜੇ ਸਿੱਖ ਲੀਡਰ ਹੈਗੇ ਆ, ਚਾਹੇ sukhbir singh badal ਹੈਗੇ ਆ, ਚਾਹੇ ਪੰਜ ਮੈਂਬਰੀ ਕਮੇਟੀ ਹੈਗੀ, ਕਦੀ ਇਹਨਾਂ ਦੇ ਮੂੰਹੋਂ ਇਸ ਗੱਲ ਬਾਰੇ ਕੋਈ ਬਿਆਨ ਸੁਣਿਆ ਹੀ ਨਹੀਂ ਹੈਗਾ ਆਪਾਂ ਵੀ ਇਹਨਾਂ ਦਾ ਕੀ ਸਟੈਂਡ ਹੋਊਗਾ ਜਦੋਂ ਇਹਨਾਂ ਦੀ ਕਦੀ ਸਰਕਾਰ ਜੇ ਆਈ ਤਾਂ ਉਹਦੇ ਵੇਲੇ ਇਹ ਕੀ ਕਰਨਗੇ। ਤੇ ਇਹਨਾਂ ਨੇ ਇਹ ਸਰਕਾਰ ਤੇ ਵੀ ਕੋਈ ਕੁਐਸਚਨ ਕਦੀ ਟਾਈਮ ਟੂ ਟਾਈਮ ਚੱਕਦੇ ਹੈਗੇ, ਕਦੀ ਵਕਤ ਬੇਵਕਤ ਜਾ ਕੇ, ਪਰ ਕਿਤੇ ਐ ਸਿੰਸੀਅਰਲੀ ਇਹਦੀ ਮਤਲਬ ਕਿ ਐਫਰਟ ਨਹੀਂ ਕਰ ਰਹੇ ਹੈਗੇ ਕਿ ਇਹਨੂੰ ਕੰਟੀਨਿਊਸਲੀ ਪਰਸਿਊ ਕੀਤਾ ਜਾਵੇ।
ਗੱਲ ਤਾਂ ਉਹੀ ਹੈ ਨਾ ਕਿ ਕੋਈ ਵੀ ਕਿਸੇ ਪੱਧਰ ਦੇ ਉੱਤੇ ਇਸ ਮਾਮਲੇ ਨੂੰ ਜਦੋਂ ਨਹੀਂ ਉਭਾਰਦਾ ਤਾਂ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ ਕਿ ਜਿਵੇਂ sukhbir badal ਨੇ ਕਿਹਾ ਕਿ ਅਸੀਂ ਸਾਰਾ ਕੁਝ ਝੋਲੀ ਪਵਾ ਲਿਆ, ਕਿ ਉਹ ਮੰਨੇ ਜਾਂ ਨਹੀਂ ਮੰਨੇ, ਜਾਂ ਉਹਨਾਂ ਹੁਕਮਨਾਮਿਆਂ ਨੂੰ ਹੁਣ ਅੱਗੇ ਕਿਵੇਂ ਲਾਗੂ ਕੀਤਾ ਜਾਣਾ, ਜਾਂ ਉਹ ਗੱਲਾਂ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਬੀਤੇ ਕੁਝ ਦਿਨਾਂ ਤੋਂ ਕਹਿ ਰਹੇ ਨੇ, ਪਹਿਲਾਂ ਵੀ ਕਹਿੰਦੇ ਆਏ ਨੇ, ਜਾਂ ਪੰਜ ਮੈਂਬਰੀ ਧੜਾ ਵੀ ਇਸ ਗੱਲ ਨੂੰ ਕਿਤੇ ਨਾ ਕਿਤੇ ਸਹੀ ਠਹਿਰਾਉਂਦਾ ਆ ਕਿ 2 ਦਸੰਬਰ ਦੇ ਹੁਕਮਨਾਮਿਆਂ ਨੂੰ ਪਲਟਾਉਣ ਵਾਲੇ ਪਾਸੇ, ਜਾਂ ਜਿਹੜਾ 11 ਅਗਸਤ ਨੂੰ ਨਵਾਂ ਧੜਾ ਬਣਨਾ, ਹੁਣ ਉਹ ਅਕਾਲੀ ਦਲ ਬਣਨਾ ਜਾਂ ਪੁਰਾਣੇ ਅਕਾਲੀ ਦਲ ਨੂੰ ਹੀ ਸੁਰਜੀਤੀ ਜਾਂ ਕਿਹੜੇ ਪਾਸੇ ਨੂੰ ਤੁਰਨਾ, ਵੀ ਉਹਨੂੰ ਵੀ ਸਾਰੇ ਨੂੰ ਭੰਗ ਕਰਨ ਵਾਲੇ ਪਾਸੇ ਕੋਈ ਨਾ ਕੋਈ ਵਿਉਂਤ ਕਰੀ ਜਾ ਰਹੀ ਹੈ ਕਿ ਬਾਕੀ ਇਹ ਸਾਰਾ ਕੁਝ ਮਤਲਬ ਕਿ ਇਹਨੂੰ ਅੰਜਾਮ ਦਿੱਤਾ ਜਾ ਸਕਦਾ ਜਾਂ ਉਸ ਪਾਸੇ ਵੱਲ ਨੂੰ ਤੁਰਿਆ ਜਾ ਰਿਹਾ, ਜਾਂ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਜਾਂ ਇਹਨਾਂ ਦਾ ਧੜਾ, ਉਹਦੇ ਵਿੱਚ ਕੋਈ ਕਮਜ਼ੋਰੀ ਹੈ ਜਿਹੜੀ ਮਤਲਬ ਕਮਜ਼ੋਰ ਕੜੀ ਅਕਾਲੀ ਦਲ ਬਾਦਲ ਧੜੇ ਦੇ ਹੱਥ ਵਿੱਚ ਹੈ ਕਿ ਕਿਸੇ ਵੀ ਵੇਲੇ ਮਤਲਬ ਇਹਨਾਂ ਦਾ ਫੱਕਾ ਪਾ ਸਕਦੇ ਨੇ?
ਜਿਹੜੀ ਹੈ ਨਾ ਪੰਜ ਮੈਂਬਰੀ ਕਮੇਟੀ ਦੀ ਜਿਹੜੀ 11 ਤਰੀਕ ਦੀ ਮੀਟਿੰਗ ਹੈਗੀ, ਉਹ ਤਾਂ ਚਲੋ ਹੈਗੀ ਇੰਪੋਰਟੈਂਟ ਮੀਟਿੰਗ ਹੈਗੀ ਆ, ਪਰ ਉਹਦੇ ਵਿੱਚ ਇਹ ਵੀ ਹੈਗਾ ਵੀ ਕੀ ਉਹਨਾਂ ਨੂੰ ਇਜਾਜ਼ਤ ਦੇਊਗੀ SGPC ਕਿ ਉਹ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਆਪਣੀ ਮੀਟਿੰਗ ਕਰ ਸਕਣ। ਹੁਣ ਪਿਛਲੇ ਦਿਨਾਂ ਦੇ ਵਿੱਚ ਮਸਤੂਆਣੇ ਇੱਕ ਮੀਟਿੰਗ ਹੋਈ ਸੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਬਾਰੇ।
ਉੱਥੇ ਬੋਲਦਿਆਂ ਜਥੇਦਾਰ ਹਰਪ੍ਰੀਤ ਸਿੰਘ ਹੁਣਾਂ ਨੇ, ਜਿਹੜੇ ਕਿ ਐਕਸ ਜਥੇਦਾਰ ਰਹੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਮਤਲਬ ਕਈ ਮੁੱਦੇ ਉਠਾਏ ਹੈਗੇ। ਉਹਨਾਂ ਨੇ ਕਿਹਾ ਕਿ ਜਿਹੜੀ 11 ਮੈਂਬਰੀ ਕਮੇਟੀ ਹੈਗੀ ਆ, ਇਹਦੀ ਮੀਟਿੰਗ ਕਰਨੀ ਹੀ ਨਹੀਂ ਦੇਣੀ ਸੀ। ਉਹਨਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਅਕਾਲੀ ਦਲ ਨੇ ਆਪਣਾ ਦਾਅ ਪੇਚ ਵਰਤ ਕੇ ਇਸ ਮੀਟਿੰਗ ਨੂੰ ਰੋਕਣ ਲਈ ਉਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਿਹੜੇ 2 ਦਸੰਬਰ 2024 ਦੇ ਸੀਗੇ, ਉਹਨਾਂ ਤੇ ਕਿਸੇ ਤਰ੍ਹਾਂ ਬਦਲਾਅ ਲਿਆਂਦਾ ਜਾਊਗਾ। ਉਹਨਾਂ ਤੇ ਰੋਕ ਤਾਂ ਨਹੀਂ ਲੱਗ ਸਕਦੀ, ਇਹ ਹੈ ਵੀ ਉਹਦੇ ਉੱਤੋਂ ਦੀ ਇਹ ਨਵਾਂ ਹੁਕਮਨਾਮਾ ਲੈ ਕੇ ਆਉਣਗੇ, ਜਿਹਦੇ ਨਾਲ ਉਹਦਾ ਜਿਹੜਾ ਹੈਗਾ ਰੂਪ ਰੇਖਾ ਹੀ ਬਦਲ ਦੇਣਗੇ, ਜੇ ਇਸ ਤਰ੍ਹਾਂ ਦੀ ਗੱਲ ਹੁੰਦੀ ਆ। ਪਰ ਇਹ ਆ ਵੀ ਕੁਦਰਤ ਦਾ ਭਾਣਾ ਹੈਗਾ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਬਹੁਤ ਨਜ਼ਦੀਕੀ ਰਿਸ਼ਤੇਦਾਰ ਦੀ ਇਹਨਾਂ ਦਿਨਾਂ 'ਚ ਡੈਥ ਹੋ ਗਈ। ਸੋ ਇਸ ਕਰਕੇ ਜਿਹੜੀ 1 ਤਰੀਕ ਨੂੰ ਮੀਟਿੰਗ ਹੋਣੀ ਸੀ ਸਿੰਘ ਸਾਹਿਬਾਨ ਦੀ, ਜਿਹਦੇ 'ਚ ਇਹ ਆਸ ਕੀਤੀ ਜਾ ਰਹੀ ਸੀ ਵੀ ਕੋਈ ਨਾ ਕੋਈ ਇਹ ਇੰਪੋਰਟੈਂਟ ਡਿਸੀਜਨ ਪੰਜ ਮੈਂਬਰੀ ਕਮੇਟੀ ਬਾਰੇ ਜਾਂ 11 ਅਗਸਤ ਦੀ ਮੀਟਿੰਗ ਬਾਰੇ ਲੈਣਗੇ, ਉਹ ਇਹਨਾਂ ਨੂੰ ਪੋਸਟਪੋਨ ਕਰਨੀ ਪਈ ਹੈਗੀ। ਹੁਣ ਉਹਨਾਂ ਦਾ 10 ਤਰੀਕ ਨੂੰ ਭੋਗ ਹੈਗਾ, ਉਸ ਤੋਂ ਬਾਅਦ ਜਥੇਦਾਰ ਕੁਲਦੀਪ ਸਿੰਘ ਗੜਗੱਜ ਵਿਹਲੇ ਹੋਣਗੇ ਤੇ 11 ਨੂੰ ਮੀਟਿੰਗ ਹੈਗੀ ਆ। ਸੋ ਇੱਕ ਇੰਨਾ ਸੈਂਸਿਟਿਵ ਇਸ਼ੂ ਹੈਗਾ, ਇਹਨੂੰ ਕੋਈ ਵੀ ਜਥੇਦਾਰ ਜਿਹੜੇ ਹੈਗੇ ਆ ਉਹ ਟੱਚ ਨਹੀਂ ਕਰਨਾ ਚਾਹੁੰਦੇ। ਉਹਨਾਂ ਨੂੰ ਇਹ ਡਰ ਹੈਗਾ on the back of their mind ਕਿ ਸਾਡੇ ਨਾਲ ਜਥੇਦਾਰ ਗੁਰਬਚਨ ਸਿੰਘ ਵਾਲੀ ਨਾ ਹੋਵੇ। ਸੋ ਇਸ ਕਰਕੇ ਇਹ ਤਾਂ ਮਾਮਲਾ ਬਚਿਆ ਹੋਇਆ ਹੈਗਾ। ਪਰ ਅਕਾਲੀ ਦਲ ਨੇ, ਬਾਦਲ ਨੇ ਆਪਣੀ ਪੂਰੀ ਵਾਹ ਲਾਈ ਹੋਈ ਹੈਗੀ ਆ ਕਿ ਇਸ ਚੀਜ਼ ਨੂੰ ਕਿਸੇ ਨਾ ਕਿਸੇ ਢੰਗ ਨਾਲ ਟਾਰਪੀਡੋ ਕਰਨਾ ਹੈਗਾ, ਕਿਉਂਕਿ ਜੇ 11 ਅਗਸਤ ਦੀ ਮੀਟਿੰਗ ਕਾਮਯਾਬ ਹੁੰਦੀ ਹੈਗੀ ਆ, ਜੇ ਤੇਜਾ ਸਿੰਘ ਸਮੁੰਦਰੀ ਹਾਲ ਚ ਉਹਨਾਂ ਨੂੰ ਕਰਨ ਦਿੰਦੇ ਨੇ, ਤਾਂ ਉਹਦੇ ਨਾਲ ਨਵੇਂ ਸਮੀਕਰਨ ਬਣਨਗੇ ਪੰਥ ਦੇ ਵਿੱਚ, ਉਹਦੇ ਨਾਲ ਸਾਰੀ ਰੂਪ ਰੇਖਾ ਜਿਹੜੀ ਪੰਥਕ ਪੋਲਿਟਿਕਸ ਦੀ ਹੈਗੀ ਆ ਉਹ ਬਦਲ ਜੂਗੀ। ਉਸ ਚੀਜ਼ ਨੂੰ ਰੋਕਣ ਲਈ ਇਹ ਕਿਸੇ ਵੀ ਮਤਲਬ ਕਿ ਹੱਦ ਤੱਕ ਜਾਣਗੇ, ਚਾਹੇ ਇਹ ਭਾਵੇਂ ਇਹਨਾਂ ਨੂੰ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਭੋਗ ਤੋਂ ਪਹਿਲੇ ਲਿਆ ਕੇ ਮੀਟਿੰਗ ਕਰਾਉਣੀ ਪਵੇ ਜਾਂ ਕੁਛ ਕਰਨਾ ਪਵੇ। ਇਹ ਚਰਚਾ ਹੈਗੀ ਆ। ਇਹ ਹੁਣ ਕਰਨ 'ਚ ਸਫਲ ਹੁੰਦੇ ਆ ਜਾਂ ਨਹੀਂ ਹੁੰਦੇ, ਕਿਉਂਕਿ ਐਸਜੀਪੀਸੀ ਕੋਲੇ ਤਾਂ ਕੋਈ ਪਾਵਰ ਹੈ ਨਹੀਂ ਕਿ ਉਹ ਪੰਜ ਮੈਂਬਰੀ ਕਮੇਟੀ ਦੀ ਪ੍ਰਕਿਰਿਆ ਨੂੰ ਰੋਕ ਸਕੇ। ਇਹ ਹੈਗਾ ਵੀ ਉਹ 11 ਅਗਸਤ ਨੂੰ ਕੀ ਪਰਮਿਸ਼ਨ ਦਿੰਦੇ ਹੈਗੇ ਆ ਤੇਜਾ ਸਿੰਘ ਸਮੁੰਦਰੀ ਹਾਲ ਦੀ ਕਿ ਨਹੀਂ ਦਿੰਦੇ। ਜੇ ਨਹੀਂ ਪਰਮਿਸ਼ਨ ਦੇਣਗੇ ਤਾਂ ਵੀ ਜਿਹੜੀ ਉਹਨਾਂ ਦੇ ਡੈਲੀਗੇਟ ਇਜਲਾਸ ਉਹਨਾਂ ਨੇ ਸੱਦਿਆ ਹੋਇਆ ਹੈਗਾ ਪੰਜ ਮੈਂਬਰੀ ਦੇ, ਉਹਦੇ ਵਿੱਚ ਵੀ ਦਿੱਕਤ ਆ ਸਕਦੀ ਹੈ ਵੀ ਉਹ ਕਿੱਥੇ ਕਰਨਗੇ ਫਿਰ।
ਕਿ ਉਹ ਮੰਜੀ ਹਾਲ ਦੇ ਵਿੱਚ ਕਰਨਗੇ?
ਮੰਜੀ ਸਾਹਿਬ
ਜਿਹੜਾ ਕਿ ਦੀਵਾਨ ਹਾਲ ਆ ਮੰਜੀ ਸਾਹਿਬ ਦੇ, ਉੱਥੇ ਕਰਨਗੇ। ਮਤਲਬ ਇਹਨਾਂ ਨੂੰ ਪਹਿਲੇ ਪਰਮਿਸ਼ਨ ਹੀ ਭਾਵੇਂ ਉੱਥੋਂ ਦੀ ਮੰਗਦੇ, ਤਾਂ ਕਿ ਜਿਹੜਾ ਹੈਗਾ ਖੁੱਲੀ ਥਾਂ ਤੇ ਪਬਲਿਕ ਵਿੱਚ ਵਿਚਾਰ ਵਟਾਂਦਰਾ ਹੁੰਦਾ।
ਦੇ ਵਿੱਚ ਬੜਾ ਇੱਕ ਅਹਿਮ ਸਵਾਲ ਆ, ਉਹ ਮੈਂ ਉਹਨੂੰ ਦੁਬਾਰਾ ਰਿਪੀਟ ਕਰਦਾ ਕਿ ਇਹ ਜਿਹੜੇ ਵੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਗੱਲ ਜਾਂ ਉਹਦੇ ਢਾਂਚੇ ਦੀ ਗੱਲ ਜਾਂ ਉਹਦੇ ਸੰਵਿਧਾਨ ਦੀ ਗੱਲ ਤੁਰ ਰਹੀ ਹੈ ਜਾਂ ਉਹਦੇ ਵਿਧੀ ਵਿਧਾਨ ਦੀ ਗੱਲ ਤੁਰ ਰਹੀ ਹੈ, ਇਹ ਕੀ ਨਵੇਂ ਅਕਾਲੀ ਦਲ ਨੂੰ ਲੈ ਕੇ ਪੰਜ ਮੈਂਬਰੀ ਕਮੇਟੀ ਅੱਗੇ ਵਧ ਰਹੀ ਹੈ ਜਾਂ ਨਵੇਂ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਨੂੰ ਲੈ ਕੇ ਅੱਗੇ ਵਧ ਰਹੀ ਹੈ, ਜਾਂ ਫਿਰ ਇਹ ਆਪਣੀ ਪੰਜ ਮੈਂਬਰੀ ਭਰਤੀ ਕਮੇਟੀ ਇਸ ਧੜੇ ਦੇ ਪ੍ਰਧਾਨ ਦੀ ਗੱਲ ਕਰ ਰਹੇ ਨੇ ਕਿ ਕਿਹਨੂੰ ਅੱਗੇ ਲਾਣਾ? ਫਿਰ ਤੁਸੀਂ ਇਹ ਵੀ ਵੇਖਿਆ ਹੋਣਾ ਕਿ ਜ਼ਮੀਨੀ ਹਕੀਕਤ ਕੀ ਹੈ, ਡੈਲੀਗੇਟ ਮਤਲਬ ਇਜਲਾਸ ਹੋ ਰਹੇ ਨੇ ਜਾਂ ਉਹ ਸਾਰੀਆਂ ਭਰਤੀਆਂ ਹੋ ਰਹੀਆਂ, ਪਰਚੀਆਂ ਇਕੱਠੀਆਂ ਹੋ ਰਹੀਆਂ। ਇੱਕ ਵੀਡੀਓ ਜਿਹਦੇ ਵਿੱਚ ਇਆਲੀ ਸਾਹਿਬ ਨੂੰ ਇੱਕ ਬਜ਼ੁਰਗ ਇਹ ਗੱਲ ਕਹਿ ਰਹੇ ਨੇ ਕਿ ਤੁਹਾਨੂੰ ਅਸੀਂ ਕਬੂਲ ਕਰ ਸਕਦੇ ਹਾਂ, ਪਰ ਇਹ ਜਿਹੜੇ ਬਾਕੀ ਨੇ ਇਹਨਾਂ ਨੂੰ ਕਬੂਲ ਨਹੀਂ ਕਰ ਸਕਦੇ। ਫਿਰ ਉਹੀ ਸਵਾਲ ਫਿਰ ਉੱਭਰ ਕੇ ਆਉਣਗੇ ਕਿ ਉਹ ਕਿਹਨਾਂ ਦੀ ਚੋਣ ਹੋਏਗੀ ਜਾਂ ਉਹ ਕਿਸ ਤਰੀਕੇ ਦੀ ਚੋਣ ਹੋਏਗੀ, ਨਵੇਂ ਧੜੇ ਦੀ, ਨਵੇਂ ਦਲ ਦੀ, ਜਾਂ ਇਹ ਜਿਹੜਾ ਅਕਾਲੀ ਦਲ sukhbir badal ਇਹਨੂੰ ਹਥਿਆਉਣ ਦੀ ਚੋਣ ਹੋਏਗੀ?
ਜਿਹੜਾ ਪੰਜ ਮੈਂਬਰੀ ਕਮੇਟੀ ਵੱਲੋਂ ਦਾਅਵਾ ਕੀਤਾ ਜਾ ਰਿਹਾ ਨਾ ਵੀ ਅਸੀਂ ਤਾਂ ਜਿਹੜਾ ਪ੍ਰੈਜ਼ੈਂਟ ਅਕਾਲੀ ਦਲ ਹੈਗਾ ਉਹਦੀ ਪੁਨਰ ਸੁਰਜੀਤੀ ਲਈ ਕੰਮ ਕਰ ਰਹੇ ਹੈਗੇ, ਉਸੇ ਲਈ ਇਹਨਾਂ ਨੂੰ ਆਦੇਸ਼ ਵੀ ਜਿਹੜੇ ਅਕਾਲ ਤਖਤ ਸਾਹਿਬ ਤੋਂ ਹੋਏ ਸੀਗੇ ਉਹ ਇਹੀ ਹੋਏ ਸੀ ਵੀ ਜਿਹੜਾ ਪ੍ਰੈਜ਼ੈਂਟ ਅਕਾਲੀ ਦਲ ਹੈਗਾ ਉਹਦੀ ਜਿਹੜੀ ਪ੍ਰੈਜ਼ੈਂਟ ਲੀਡਰਸ਼ਿਪ ਹੈਗੀ ਆ ਉਹਨੂੰ ਅਯੋਗ ਕਰਾਰ ਦਿੱਤਾ ਸੀ ਵੀ ਉਹ ਆਪਣਾ ਸਾਰਾ ਨੈਤਿਕ ਹੱਕ ਗਵਾ ਚੁੱਕੀ ਆ ਪੰਥ ਨੂੰ ਲੀਡ ਕਰਨ ਦਾ। ਉਸ ਥਾਂ ਤੇ ਇਹਨਾਂ ਨੇ ਕਿਹਾ ਸੀ ਵੀ ਉਸ ਅਕਾਲੀ ਦਲ ਨੂੰ ਦੁਬਾਰਾ ਪੁਨਰ ਸੁਰਜੀਤ ਕੀਤਾ ਜਾਵੇ, ਨਵੇਂ ਸਿਰੇ ਤੋਂ ਮੈਂਬਰਸ਼ਿਪ ਬਣੇ, ਨਵੇਂ ਸਿਰੇ ਤੋਂ ਲੀਡਰਸ਼ਿਪ ਚੁਣੀ ਜਾਵੇ। ਪਰ ਉਹਦੇ ਮੀਨ ਟਾਈਮ ਜਿਹੜਾ ਅਕਾਲੀ ਦਲ ਬਾਦਲ ਸੀਗਾ ਉਹਨਾਂ ਨੇ ਇਸ ਚੀਜ਼ ਨੂੰ ਮੰਨਣ ਤੋਂ ਨਾ ਕਰਤੀ ਹੈਗੀ ਆ। ਉਹਨਾਂ ਨੇ ਆਪਣੇ ਲੈਵਲ ਤੇ ਹੀ ਭਰਤੀ ਕਰਕੇ ਆਪਣੇ ਵੱਲੋਂ ਕਲੇਮ ਕੀਤਾ ਕਿ ਸਾਡਾ 27 ਲੱਖ ਮੈਂਬਰ ਬਣਿਆ ਹੈਗਾ। ਇਸੇ ਤਰ੍ਹਾਂ ਪੰਜ ਮੈਂਬਰੀ ਕਮੇਟੀ ਨੇ ਇਹ ਦਾਅਵਾ ਕੀਤਾ ਹੈਗਾ, ਜਿਵੇਂ ਕਿ ਮਸਤੂਆਣਾ ਸਾਹਿਬ ਜਥੇਦਾਰ ਹਰਪ੍ਰੀਤ ਸਿੰਘ ਬੋਲੇ ਹੈਗੇ ਆ ਕਿ ਸਾਡੇ ਜਿਹੜਾ ਅਕਾਲੀ ਦਲ ਹੈਗਾ ਪੰਜ ਮੈਂਬਰੀ ਵਾਲਾ, ਉਹਦੇ ਮੇਰੇ 15 ਲੱਖ ਮੈਂਬਰ ਬਣੇ ਆ ਹੁਣ ਤੱਕ ਜਿਹੜੀਆਂ ਪਰਚੀਆਂ ਵਾਪਸ ਆਈਆਂ ਹੈਗੀਆਂ, ਜਦ ਕਿ ਹਜੇ ਪਰਚੀ ਪ੍ਰਕਿਰਿਆ ਦਾ ਕੰਮ ਚੱਲ ਰਿਹਾ ਹੈਗਾ। ਮਤਲਬ ਚਾਹੇ ਬਾਹਰੋਂ ਕਰ ਲਓ ਚਾਹੇ ਕਿਤੋਂ ਕਰ ਲਓ, ਜੋ ਰਿਪੋਰਟਾਂ ਆ ਰਹੀਆਂ ਹੈਗੀਆਂ ਹਜੇ ਭਰਤੀ ਦਾ ਕੰਮ ਰੁਕਿਆ ਨਹੀਂ ਹੈਗਾ। ਪਰ ਇਹਨਾਂ ਨੇ ਕਿਉਂਕਿ ਡੈਡਲਾਈਨ ਸੀਗੀ ਇਹਨਾਂ ਨੂੰ, ਇਹ ਉਸ ਲਈ ਇਹਨਾਂ ਨੂੰ ਡੈਲੀਗੇਟ ਇਜਲਾਸ ਸੱਦਣਾ ਪੈਣਾ ਸੀਗਾ। ਹੁਣ ਇਹਨਾਂ ਦਾ ਜਿਹੜਾ ਦਾਅਵਾ ਹੈਗਾ ਉਹ ਅਕਾਲੀ ਦਲ ਬਾਦਲ ਮੰਨਣ ਨੂੰ ਤਿਆਰ ਨਹੀਂ ਹੈਗਾ। ਉਹ ਕਹਿੰਦੇ ਵੀ ਸਾਡਾ ਆਪਣਾ ਅਕਾਲੀ ਦਲ ਹੈਗਾ, ਵੀ ਇਹ ਕਿਹੜਾ ਅਕਾਲੀ ਦਲ ਬਣਾ ਰਹੇ ਹੈਗੇ ਆ।
ਸਮੇਂ ਨਾਲ ਹੋਰ ਤਸਵੀਰ ਸਾਫ਼ ਹੋਏਗੀ ਕਿ ਪੰਜ ਮੈਂਬਰੀ ਭਰਤੀ ਕਮੇਟੀ ਵਾਲਿਆਂ ਚੋਂ ਜਿਹੜੇ ਮਤਲਬ ਕਿ ਪੰਜ ਮੈਂਬਰ ਨੇ, ਜਿਵੇਂ ਇਆਲੀ ਸਾਹਿਬ ਹੋ ਗਏ, ਬੀਬੀ ਜੀ ਹੋ ਗਏ ਤੇ ਨਾਲ ਹੋਰ ਨੇ, ਕੀ ਉਹਨਾਂ ਵਿੱਚੋਂ ਕਿਸੇ ਨੂੰ ਅੱਗੇ ਲਾਇਆ ਜਾਏਗਾ ਸੁਰਜੀਤ ਸਿੰਘ ਰੱਖੜਾ ਵਰਗਿਆਂ ਨੂੰ, ਜਾਂ ਫਿਰ ਕੋਈ ਹੋਰ ਚੁਣਿਆ ਜਾਏਗਾ ਇਹਨਾਂ ਸਾਰਿਆਂ ਦੇ ਵਿੱਚੋਂ, ਜਾਂ ਕੋਈ ਬਾਹਰੋਂ ਲਿਆ ਕੇ ਥਾਪਿਆ ਜਾਏਗਾ, ਜਾਂ ਉਹ ਕਿਹੋ ਜਿਹਾ ਹੋਏਗਾ? ਚਲੋ ਇਹ ਵੀ ਥੋੜੇ ਸਮੇਂ 'ਚ ਪਤਾ ਲੱਗ ਜਾਏਗਾ ਜਦੋਂ 11 ਤਰੀਕ ਦੀ ਮੀਟਿੰਗ ਹੈ।
ਤਾਂ ਹੀ ਤਾਂ ਮੈਂ ਕਹਿ ਰਿਹਾ ਹੈਗਾ ਨਾ ਕਿ ਇਹ ਪਬਲਿਕ ਵਿੱਚ ਮੀਟਿੰਗ ਹੋਵੇ।
ਸੁਖਬੀਰ ਸਿੰਘ ਬਾਦਲ ਦੀ ਜੀ। ਗਿੱਲ ਸਾਹਿਬ, ਕੀ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਨੂੰ ਪਿਛਲੇ ਕੁਝ ਸਮੇਂ ਦੇ ਉਹਨਾਂ ਦੇ ਵੱਲੋਂ ਚੁੱਕੇ ਕਦਮ ਜਾਂ ਧਰਨੇ ਲਾਏ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਕੀ ਤੁਸੀਂ ਮੰਨਦੇ ਹੋ ਕਿ ਉਹ ਦੁਬਾਰਾ ਪੈਰਾਂ ਸਿਰ ਹੋ ਰਹੀ ਹੈ? ਅਕਾਲੀ ਦਲ ਦਾ ਧੜਾ ਤਾਂ ਮੈਨੂੰ ਲੱਗਦਾ ਇਹੀ ਮੰਨਦਾ ਇਕੱਠਾਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਆਪ ਬੜੇ ਉਤਸ਼ਾਹਿਤ ਨੇ ਕਿ ਦੇਖੋ ਜੀ ਲੋਕ ਵੱਡੀ ਗਿਣਤੀ 'ਚ ਵਰਦੇ ਮੀਂਹ 'ਚ ਆਉਂਦੇ ਨੇ, ਪਰਵਾਹ ਨਹੀਂ ਕਰਦੇ, ਅਸੀਂ ਵੀ ਇੱਕ ਇੰਚ ਪਿੱਛੇ ਨਹੀਂ ਹਟਣਾ ਜ਼ਮੀਨ ਦੇ ਮਾਮਲੇ। ਹਾਲਾਂਕਿ ਸਰਕਾਰ ਜ਼ਰੂਰ ਬੈਕਫੁੱਟ ਤੇ ਹੈ, ਉਹ ਇੱਕ ਲੋਕਾਂ ਦਾ ਜਾਂ ਕਿਸਾਨਾਂ ਦਾ ਰੋਹ ਹੈ, ਉਹ ਵੱਖਰੀ ਗੱਲ ਹੈ, ਪਰ ਅਕਾਲੀ ਦਲ ਇਹਦੇ ਉੱਤੇ sukhbir badal ਧੜਾ ਜਿਹੜਾ ਉਹ ਆਪਣੀ ਪੋਜੀਸ਼ਨ ਮਤਲਬ ਕਿ ਅਪ ਮੰਨਦਾ ਕਿ ਅਸੀਂ ਗਾਂਹ ਲੰਘ ਗਏ ਹਾਂ। ਤੁਹਾਡਾ ਇਹਦੇ ਬਾਰੇ ਕੀ ਮੰਨਣਾ?
ਜਿਹੜੀ ਕਾਂਗਰਸ ਪਾਰਟੀ ਨੇ ਪਟਿਆਲੇ ਮੀਟਿੰਗ ਕੀਤੀ ਸੀ ਨਾ under the command of Raja Warring, ਉੱਦਣ ਵੀ ਮੀਂਹ ਪੈ ਰਿਹਾ ਸੀਗਾ ਤੇ ਉਹ ਮੀਂਹ ਵਿੱਚ ਹੀ ਡਟੇ ਰਹੇ ਸੀਗੇ।
ਹੂੰ
ਸੋ ਉਹਨਾਂ ਦੇ ਵੀ ਕਾਫੀ ਇਕੱਠ ਸੀਗਾ। ਠੀਕ ਆ, ਅਕਾਲੀ ਦਲ ਨੇ ਜਦੋਂ ਮੀਟਿੰਗਸ ਕੀਤੀਆਂ ਹੈਗੀਆਂ ਨੇ ਉਦੋਂ ਵੈਦਰ ਜਿਹੜਾ ਸੀਗਾ ਉਹ ਮਤਲਬ ਕਿ ਥੋੜਾ ਖਰਾਬ ਸੀਗਾ, ਪਰ ਇਹ ਜਿਹੜਾ ਕਹੀਏ ਆਪਾਂ, ਜੇ sukhbir badal ਕੁਛ ਵੀ ਕਹਿੰਦੇ ਹੈਗੇ ਆ, ਉਸ ਚੀਜ਼ ਨੂੰ ਕੌਮ ਜਿਹੜੀ ਹੈਗੀ ਬਿਲਕੁਲ ਸੀਰੀਅਸਲੀ ਨਹੀਂ ਲੈਂਦੀ ਹੈ।
ਹੂੰ ਹੂੰ ਹੂੰ
ਇਸ ਲਈ ਠੀਕ ਹੈ, ਇਹਨਾਂ ਦਾ ਇਕੱਠ ਤਾਂ 2022 ਵੇਲੇ ਵੀ ਇਹਨਾਂ ਦੀਆਂ ਰੈਲੀਆਂ ਵਿੱਚ ਬਹੁਤ ਇਕੱਠ ਹੁੰਦਾ ਰਿਹਾ ਹੈਗਾ ਜਿਹੜੀਆਂ ਸੁਖਬੀਰ ਸਿੰਘ ਬਾਦਲ ਦੀਆਂ ਸੀਗੀਆਂ, ਪਰ ਉਹਦਾ ਰਿਜ਼ਲਟ ਕੀ ਨਿਕਲਿਆ?
ਹੂੰ
24 ਵੇਲੇ ਕਿਹੜਾ ਘੱਟ ਇਕੱਠ ਹੁੰਦਾ ਸੀਗਾ ਇਹਨਾਂ ਦੀ ਰੈਲੀਆਂ ਦੇ ਵਿੱਚ। ਸੋ ਇਸ ਕਰਕੇ ਇਕੱਠ ਤੋਂ ਨਹੀਂ ਆਪਾਂ ਮੈਯਰ ਕਰ ਸਕਦੇ ਕਿ ਇਹਨਾਂ ਨਾਲ ਕਿੰਨੇ ਲੋਕ ਹੈਗੇ ਆ।
ਹੂੰ
ਐ ਤਾਂ ਇਕੱਠ ਤਾਂ ਜਿਹੜਾ ਹੈਗਾ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਭਰਤੀ ਦੀ ਮੀਟਿੰਗਾਂ ਹੋਈਆਂ ਨੇ, ਉੱਥੇ ਵੀ ਬਹੁਤ ਇਕੱਠ ਸੀਗਾ, ਪਰ ਹਜੇ ਤੱਕ ਕੋਈ ਵੀ ਪੰਜ ਮੈਂਬਰੀ ਕਮੇਟੀ ਆਪਣੇ ਵੱਲੋਂ ਕੋਈ ਰੂਪ ਰੇਖਾ ਨਾ ਤਾਂ ਉਭਾਰ ਸਕੀ ਆ, ਨਾ ਦੱਸ ਸਕੀ ਆ ਵੀ ਅਸੀਂ ਕਿਹੜੇ ਗੋਲ ਨੂੰ ਲੈ ਕੇ ਅੱਗੇ ਵਧ ਰਹੇ ਹੈਗੇ।
ਹੂੰ ਹੂੰ। ਗੱਲ ਉਹੀ ਹੈ ਨਾ ਕਿ ਮੈਂ ਇੱਕ ਵਾਰੀ ਇਹਨੂੰ ਲੈਂਡ ਪੂਲਿੰਗ ਪਾਲਿਸੀ ਤੇ ਜ਼ਰੂਰ ਲੈ ਕੇ ਆਉਂਗਾ ਕਿ ਜੇ ਸਰਕਾਰ ਮਤਲਬ ਕਿ ਗੋਲ ਮੋਲ ਜੇ ਬਿਆਨ, ਜਿਵੇਂ bhagwant mann ਸਾਹਿਬ ਕਹਿੰਦੇ ਲੋਕਾਂ ਦੀ ਰਾਏ ਲਵਾਂਗੇ, ਉਹ ਕਿਹੜੇ ਲੋਕਾਂ ਦੀ ਰਾਏ ਲਈ ਜਾਣੀ ਹੈ? ਲੋਕਾਂ ਦੀ ਰਾਏ ਤਾਂ ਸਭ ਦੇ ਸਾਹਮਣੇ, ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਕੀ ਉਹਨਾਂ ਦੀ ਰਾਏ ਲੈਣੀ ਹੈ? ਜੇ ਉਹਨਾਂ ਦੀ ਲੈਣੀ ਹੈ ਤੇ ਉਹ ਤੁਹਾਨੂੰ ਮਿਲਣ ਆਉਂਦੇ ਨੇ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਤੇ ਜੇ ਤੁਸੀਂ ਕਹਿੰਦੇ ਹੋ ਅਸੀਂ ਉਹਨਾਂ ਦੇ ਵਿੱਚ ਜਾ ਕੇ ਰਾਏ ਲੈਣੀ ਹੈ, ਤਾਂ ਉਹ ਕਿਸ ਤਰੀਕੇ ਦੀ ਰਾਏ ਹੋਏਗੀ? ਜਿਵੇਂ ਖੇਤੀ ਨੀਤੀ ਨੂੰ ਲੈ ਕੇ ਉਹ ਲੋਕਾਂ ਦੀ ਸਲਾਹ ਲਈ ਸੀ, ਉਹ ਕੀ ਬਣਿਆ? ਕਿਸਾਨਾਂ ਦੀ ਸਲਾਹ ਲਈ ਸੀ, ਉਹਦੇ ਵਿੱਚ ਹਾਲੇ ਤੱਕ ਉਹ ਲਾਗੂ ਨਹੀਂ ਹੋ ਰਹੀ। ਤਾਂ ਇੱਥੇ ਕਿਹੜੇ ਕਿਸਾਨਾਂ ਦੀ ਸਲਾਹ ਲੈਣੀ ਹੈ? ਉਹ ਕਿਸਾਨ ਜਿਹੜੇ ਖੇਤਾਂ 'ਚ ਵੀ ਬੈਠੇ ਕਹਿੰਦੇ ਸੀ ਕਿ ਆਗੂਆਂ ਨੂੰ ਕਿਸਾਨ ਨਹੀਂ, ਅਸੀਂ ਤੇ ਖੇਤਾਂ ਵਾਲਿਆਂ ਨੂੰ ਮੰਨਦੇ ਆ। ਉਹ ਵਿਚਾਰੇ ਟਰੈਕਟਰਾਂ ਦੇ ਉੱਤੇ ਸੀਜ਼ਨ ਉੱਤੋਂ ਝੋਨੇ ਦਾ, ਉਹਦੇ ਨਾਲ ਉਹਦੇ ਬਾਵਜੂਦ ਵੀ ਉਹਨਾਂ ਨੂੰ ਜ਼ਮੀਨਾਂ ਬਚਾਉਣ ਲਈ ਸਰਕਾਰ ਨਾਲ ਵੀ ਮੱਥਾ ਲਾਉਣਾ ਪੈ ਰਿਹਾ। ਮਤਲਬ ਸਰਕਾਰ ਦੀ ਪਾਲਿਸੀ ਕੀ ਹੈ? ਕੀ ਉਹ ਮਤਲਬ ਕਿ ਅੰਦਰ ਖਾਤੇ ਯੂ ਟਰਨ ਮਾਰ ਚੁੱਕੀ ਹੈ, ਮੰਨਣਾ ਨਹੀਂ ਚਾਹੁੰਦੀ, ਜਾਂ ਚੱਲ ਕੀ ਰਿਹਾ?
ਉਹਨਾਂ ਨੇ ਜਿਹੜਾ ਹੁਣ ਨਵੀਂ ਉਹਨਾਂ ਦੇ ਵਿੱਚੋਂ ਕਨਸੋ ਆਈ ਹੈਗੀ ਆ ਕਿ ਉਹਨਾਂ ਨੇ ਮੋਹਾਲੀ ਵਿੱਚ ਜਿਹੜਾ ਏਅਰਪੋਰਟ ਦੇ ਸਾਹਮਣੇ ਹੈਗਾ ਛੋਟਾ ਜਿਹਾ ਉੱਥੇ ਹਿੱਸਾ ਜਿਹੜਾ ਹੈਗਾ, ਉਹਨੂੰ 4 ਸੈਗਮੈਂਟ ਵਿੱਚ ਬਦਲ ਕੇ ਉਹਨੂੰ ਇਹਨਾਂ ਨੇ ਲੈਂਡ ਪੂਲਿੰਗ ਵਿੱਚ ਲੈ ਕੇ ਆਉਣਾ।
ਹੂੰ ਹੂੰ ਹੂੰ
ਇਸੇ ਤਰ੍ਹਾਂ ਜਿਹੜਾ ਲੁਧਿਆਣੇ ਦਾ 24,000 ਦਾ ਇਹ ਦਾਅਵਾ ਕਰ ਰਹੇ ਸੀ ਏਕੜਾਂ ਦਾ, ਉਹਦੇ ਵਿੱਚੋਂ ਵੀ ਬਹੁਤ ਛੋਟਾ ਹਿੱਸਾ ਜਿਹੜਾ ਹੈਗਾ ਉਹਨੂੰ ਇਹਨਾਂ ਨੇ ਪਹਿਲੇ ਫੇਜ਼ ਵਿੱਚ ਅਕਵਾਇਰ ਕਰਨਾ ਹੈਗਾ।
ਹੂੰ
ਇਸੇ ਤਰ੍ਹਾਂ ਹੋਰ ਜਿਹੜੀ ਸ਼ਹਿਰ ਹੈਗੇ ਆ, ਉੱਥੇ ਇਹਨਾਂ ਨੇ ਛੋਟਾ ਛੋਟਾ ਪਹਿਲੇ ਏਰੀਏ ਨੂੰ ਅਕਵਾਇਰ ਕਰਨ ਦੀ ਇਹ ਪਲਾਨ ਬਣਾ ਰਹੇ ਹੈਗੇ ਆ।
ਹੂੰ
ਇਹ ਪਿੱਛੇ ਪੁੱਛੇ ਬਿਲਕੁਲ ਨਹੀਂ ਹਟ ਰਹੇ ਹੈਗੇ।
ਹੂੰ
ਇਹ ਸਾਰੀਆਂ ਮਤਲਬ ਕਿ ਇਹ ਜਾਣ ਕੇ ਗੱਲਾਂ ਛੱਡੀਆਂ ਜਾ ਰਹੀਆਂ ਨੇ ਤਾਂ ਕਿ ਜਿਹੜਾ ਵਿਰੋਧ ਹੋ ਰਿਹਾ ਉਹ ਢਿੱਲਾ ਪੈ ਸਕੇ।
ਹੂੰ ਹੂੰ
ਮਤਲਬ ਇਹ ਆਪਣੇ ਵੱਲੋਂ ਇਹਨਾਂ ਨੇ ਆਪਣੀ ਆਪਣੀ ਜਿਹੜੀ ਮਤਲਬ ਕਿ ਅਪਰੋਚ ਹੈਗੀ ਆ, ਉਹਦੇ ਵਿੱਚ ਤਬਦੀਲੀ ਲੈ ਕੇ ਆਂਦੀ ਆ ਵੀ ਪਹਿਲੇ ਆਪਾਂ ਐਡੇ ਵੱਡੇ ਹਿੱਸਿਆਂ ਨੂੰ ਨਾ ਹੱਥ ਪਾਈਏ, ਪਹਿਲੇ ਛੋਟੇ ਛੋਟੇ ਹਿੱਸੇ ਆਪਾਂ ਲੈਂਡ ਪੂਲਿੰਗ ਵਿੱਚ ਲਿਆ ਕੇ ਉਹਨਾਂ ਨੂੰ ਪਹਿਲੇ ਕਾਲੋਨੀਜ਼ ਦਾ ਰੂਪ ਦਿੱਤਾ ਜਾਵੇ।
ਹੂੰ ਹੂੰ
ਉਹ ਹੁਣ ਪਹਿਲੇ ਕਿਉਂਕਿ ਇਹਨਾਂ ਦੀਆਂ ਜਿਹੜੀਆਂ ਠੇਕੇਦਾਰ ਹੈਗੇ ਨੇ ਵੱਡੇ, ਉਹਨਾਂ ਨਾਲ ਸ਼ਾਇਦ ਇਹਨਾਂ ਦੀਆਂ ਪਹਿਲੇ ਡੀਲਸ ਹੋਈਆਂ ਹੋਈਆਂ ਹੈਗੀਆਂ ਨੇ ਵੀ ਅਸੀਂ ਤੁਹਾਨੂੰ ਇੰਨੀ ਜ਼ਮੀਨ ਲੈ ਕੇ ਦੇਵਾਂਗੇ, ਜਾਂ ਸਾਡਾ ਉਹਦੇ ਵਿੱਚ ਕੀ ਸਰਕਾਰ ਜਿਹੜੀ ਹੈਗੀ ਆ, ਸਰਕਾਰ ਨੂੰ ਕਿੰਨੀ ਕਮਾਈ ਹੁੰਦੀ ਹੈਗੀ ਆ, ਪਾਰਟੀ ਨੂੰ ਕਿੰਨੀ ਕਮਾਈ ਹੁੰਦੀ ਹੈਗੀ ਆ, ਹਜੇ ਤਾਂ ਉਹ ਇੰਨਾ ਛੋਟਾ ਸੋਚ ਰਹੇ ਹੈਗੇ ਆ।
ਹੂੰ। ਬਸ ਉਹੀ ਹੈ ਨਾ ਕਿ ਜੇ ਸਰਕਾਰ ਟੇਢੇ ਢੰਗ ਦੇ ਨਾਲ ਇਹਨੂੰ ਪਾਲਿਸੀ ਨੂੰ ਲਾਗੂ ਕਰਦੀ ਹੈ ਜਾਂ ਲੈ ਕੇ ਆ ਰਹੀ ਹੈ, ਜਾਂ ਉਹਨੂੰ ਜਿਵੇਂ ਕਹਿੰਦੇ ਕਿ ਸਹਿੰਦਾ ਸਹਿੰਦਾ ਲੋਕਾਂ ਦੇ ਉੱਤੇ ਜਾਂ ਕਿਸਾਨਾਂ ਦੇ ਉੱਤੇ ਬੋਝ ਪਾਉਣਾ, ਤਾਂ ਉੱਥੇ ਕਿਸਾਨਾਂ ਦੀ ਪੋਜੀਸ਼ਨ ਨੂੰ ਤੁਸੀਂ ਕਿਵੇਂ ਵੇਖਦੇ ਹੋ? ਵੱਖੋ ਵੱਖਰੇ ਧੜੇ ਵੀ ਨੇ, ਠੀਕ ਹੈ, ਟਰੈਕਟਰ ਮਾਰਚ ਹੋ ਰਹੇ ਨੇ, ਸਰਕਾਰ ਤੇ ਪ੍ਰੈਸ਼ਰ ਬਣ ਰਿਹਾ, ਸਰਕਾਰ ਵਾਲੇ ਪਾਸੇ ਤਾਂ ਜਿਵੇਂ ਕਹਿੰਦੇ ਕਿ ਸੁੰਨ ਪਸਰੀ ਹੋਈ ਹੈ, ਉਹ ਅੰਦਰ ਖਾਤੇ ਉਹ ਲੱਗੇ ਹੋਏ ਨੇ, ਤੇ ਇਧਰੋਂ ਕਿਸਾਨਾਂ ਦਾ ਪ੍ਰੈਸ਼ਰ ਜਾਂ ਕਿਸਾਨਾਂ ਦਾ ਏਕਾ ਜਾਂ ਜ਼ਮੀਨ ਬਚਾਉਣ ਵਾਲੀ ਗੱਲ।
ਕਿਸਾਨਾਂ ਨੇ ਜਿਹੜਾ ਬੜਾ ਪ੍ਰਭਾਵਸ਼ਾਲੀ ਟਰੈਕਟਰ ਮਾਰਚ ਕੀਤਾ ਤਾਂ ਹੈਗਾ, ਪਰ ਉਹਦਾ ਇੰਪੈਕਟ ਕੀ ਆ? ਸਿਵਾਏ ਕਿ ਇਹਨਾਂ ਨੇ ਆਪਣੇ ਤੇਲ ਖਰਚੇ ਹੈਗੇ ਆ, ਆਪਣੇ ਟਰੈਕਟਰ ਘਸਾਏ ਹੈਗੇ ਸੜਕਾਂ ਤੇ, ਉਹਦੇ ਨਾਲ ਕੀ ਫਰਕ ਹੈ ਗਵਰਨਮੈਂਟ ਨੂੰ? ਠੀਕ ਹੈ, ਇਹਨਾਂ ਨੇ ਆਪਣਾ ਸਟਰੈਂਥ ਸ਼ੋਅ ਕੀਤੀ ਹੈਗੀ ਆ ਕਿ ਸਾਡੇ ਕੋਲੇ ਕਿੰਨੀ ਪਾਵਰ ਹੈਗੀ ਆ ਸਟਰੈਂਥ ਦੀ, ਪਰ ਜਿਹੜੀ ਇਹਨਾਂ ਨੇ ਮੀਟਿੰਗ ਰੱਖੀ ਹੈਗੀ ਉਹ ਬਹੁਤ ਲੇਟ ਰੱਖੀ ਹੈਗੀ, 24 ਅਗਸਤ ਨੂੰ ਜਿਹੜੀ ਇਹਨਾਂ ਦੀ ਮਹਾ ਰੈਲੀ ਹੋਣੀ ਹੈਗੀ ਆ, ਇਹਨਾਂ ਨੂੰ ਉਹ ਪਹਿਲੇ ਕਰਨੀ ਚਾਹੀਦੀ ਸੀਗੀ।
ਹੂੰ
ਉਹਦੇ ਨਾਲ ਇਹ ਹੈਗਾ ਕਿ ਉਹਦੇ ਨਾਲ ਜਿਹੜਾ ਇਹਨਾਂ ਦਾ ਏਕਾ, ਜਿਸ ਤਰ੍ਹਾਂ ਇਹ ਕਲੇਮ ਕਰ ਰਹੇ ਹੈਗੇ ਐਸਕੇਐਮ ਵਾਲੇ ਕਿ ਸਾਨੂੰ ਸਾਰੇ ਗਰੁੱਪਸ ਦਾ ਸਮਰਥਨ ਹੈਗਾ, ਇਸੇ ਤਰ੍ਹਾਂ ਈਵਨ ਡੱਲੇਵਾਲ ਦਾ ਸਮਰਥਨ ਹੈਗਾ, ਈਵਨ ਪੰਧੇਰ ਦਾ ਇਹਨਾਂ ਨੂੰ ਸਮਰਥਨ ਹੈਗਾ, ਜਿਸ ਤਰ੍ਹਾਂ ਇਹ ਕਲੇਮ ਕਰ ਰਹੇ ਹੈਗੇ ਆ, ਉਹਦੇ ਨਾਲ ਹੁਣ ਮਤਲਬ ਕਿ ਜਦ ਤੱਕ ਕੋਈ ਮਹਾ ਰੈਲੀ ਦੇ ਵਿੱਚ ਇਹ ਸਾਰੇ ਇਕੱਠੇ ਨਹੀਂ ਹੁੰਦੇ ਇੱਕ ਮੰਚ ਤੇ, ਉਦੋਂ ਤੱਕ ਇਹਨਾਂ ਦਾ ਪ੍ਰਭਾਵ ਜਿਹੜਾ ਹੈਗਾ ਸਰਕਾਰੇ ਦਰਬਾਰੇ ਨਹੀਂ ਜਾਣਾ। ਹੁਣ ਤੁਸੀਂ ਦੇਖੋ, ਇਹਨਾਂ ਦੀ ਜਿਹੜੀ ਕੋਈ ਵੀ ਪਹਿਲੇ ਮੀਟਿੰਗ ਹੋਈ ਹੈ ਐਸਕੇਐਮ ਦੀ, ਉਹਦੇ ਵਿੱਚ ਜਿਹੜੀ ਉਗਰਾਹਾਂ ਜਥੇਬੰਦੀ ਆ, ਉਹਨਾਂ ਨੇ ਪਾਰਟਿਸਪੇਟ ਹੀ ਨਹੀਂ ਕੀਤਾ। ਭਾਵੇਂ ਕਿ ਉਹ ਕਹਿ ਰਹੇ ਹੈਗੇ, ਜਿਹੜੇ ਉਹਨਾਂ ਦੇ ਪ੍ਰੈਜ਼ੀਡੈਂਟ ਹੈਗੇ ਉਗਰਾਹਾਂ, ਉਹ ਕਹਿ ਰਹੇ ਹੈਗੇ ਕਿ ਅਸੀਂ ਐਸਕੇਐਮ ਦੇ ਨਾਲ ਹੈਗੇ ਆ, ਪਰ ਸਰਟਨ ਪਾਲਿਸੀਜ਼ ਦੇ ਵਿੱਚ ਸਾਡਾ ਉਹਨਾਂ ਨਾਲ ਏਕਾ ਨਹੀਂ ਹੈਗਾ।
ਗੱਲ ਤਾਂ ਉਹ ਉੱਥੇ ਹੀ ਮੁੱਕਣੀ ਆ ਕਿ ਜਿਵੇਂ delhi ਵਾਲਾ ਕਿਸਾਨੀ ਅੰਦੋਲਨ ਸੀਗਾ ਕਿ ਕਿਸਾਨਾਂ ਦੀ ਜੇ ਜ਼ਮੀਨ ਹੀ ਗਈ ਤਾਂ ਕਿਸਾਨ ਕਿੱਥੇ ਰਹੇ ਜਾਂ ਮਜ਼ਦੂਰ ਕਿੱਥੇ ਰਹੇ ਜਾਂ ਉਹਨਾਂ ਲੋਕਾਂ ਦਾ ਕੀ ਬਣੇਗਾ। ਹੁਣ ਸਰਕਾਰ ਦਾ ਮੁਕਾਬਲਾ ਕੀ ਇਹਨੂੰ ਲਮਕਾ ਕੇ ਹੋਏਗਾ ਜਾਂ ਸਿੱਧੇ ਹੱਥੀਂ ਜਿਹੜਾ ਉਹ ਸਰਕਾਰ ਕਹਿੰਦੇ ਅਗਲੇ ਦਿਨਾਂ ਦੇ ਵਿੱਚ ਸ਼ਾਇਦ ਕੁਝ ਧੜੇ ਨੇ ਕਿਸਾਨਾਂ ਦੇ, ਉਹ ਵੀ ਇੱਕ ਮੀਟਿੰਗ ਬੜੀ ਵੱਡੀ ਕਰ ਰਹੇ ਨੇ, ਇਕੱਠ ਸੱਦ ਰਹੇ ਨੇ, ਜਿਹਦੇ ਵਿੱਚ bhagwant mann ਸਾਹਿਬ ਦੀ ਕੁਰਸੀ ਵੀ ਲੱਗੇਗੀ, ਜਿਹੜੇ ਕਹਿੰਦੇ ਕਿ ਅਸੀਂ ਕਿਸਾਨਾਂ ਦੀ ਹਰ ਗੱਲ ਦਾ ਜਵਾਬ ਦੇਣ ਨੂੰ ਤਿਆਰ ਬੈਠੇ ਹਾਂ, ਤਾਂ ਸ਼ਾਇਦ ਉੱਥੇ ਪਹੁੰਚਣ ਜਾਂ ਨਾ ਪਹੁੰਚਣ ਤਾਂ ਉਹ ਵੀ ਜ਼ਰੂਰ ਜ਼ਰੂਰੀ ਦੇਖਣਾ ਕਾਫੀ ਦਿਲਚਸਪ ਰਹੇਗਾ। ਆਖਰੀ ਖਬਰ ਲੈਂਦੇ ਹਾਂ ਗਿੱਲ ਸਾਹਿਬ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ, ਹਾਲਾਂਕਿ ਪਿਛਲੇ ਕੁਝ ਦਿਨਾਂ ਦੇ ਜੋ ਮਾਮਲੇ ਫਰਜ਼ੀ ਐਨਕਾਊਂਟਰਾਂ ਦੇ, ਉਹ 93 ਦਾ ਮਾਮਲਾ ਆ ਗਿਆ, ਜਾਂ ਅੱਜ ਇੱਕ ਹੋਰ ਰਿਪੋਰਟ ਲੱਗੀ ਹੋਈ ਹੈ ਕਿ ਉਹ ਜਿਹੜਾ ਪੁਲਿਸ ਨੇ ਕਿਸੇ ਦਾ ਧੋਖੇ ਨਾਲ ਮੁਕਾਬਲਾ ਬਣਾਇਆ, ਉਹ ਬਹੁਤ ਹੀ ਪੁਰਾਣੀ ਗੱਲ ਨਹੀਂ, 8-10 ਸਾਲ ਪੁਰਾਣੀ ਗੱਲ ਹੈ। ਉਹ ਮਾਮਲੇ ਜਦੋਂ ਉੱਚ ਅਦਾਲਤਾਂ ਦੇ ਵਿੱਚ ਸੀਬੀਆਈ ਤੱਕ ਜਾਂ ਉਹ ਜਾਂਦੇ ਨੇ, ਅੰਜਾਮ ਤੱਕ ਪਹੁੰਚਦੇ ਨੇ, ਪਰ ਉਸ ਸਮੇਂ ਦੌਰਾਨ ਉਹ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਵੱਡੇ ਅਫਸਰ ਵੀ ਬਣ ਜਾਂਦੇ ਨੇ, ਉਹ ਆਪਣੀਆਂ ਪੋਸਟਾਂ ਦਾ ਆਨੰਦ ਵੀ ਮਾਣਦੇ ਨੇ, ਤਨਖਾਹਾਂ ਵੀ ਲੈਂਦੇ ਨੇ, ਸਰਵਿਸ ਵੀ ਹੰਢਾਉਂਦੇ ਨੇ, ਰਿਟਾਇਰ ਵੀ ਹੋ ਜਾਂਦੇ ਨੇ। ਇਹ ਕਿਹੜੀ ਨੀਤੀ ਤੇ ਚੱਲ ਰਹੀ ਹੈ bhagwant mann ਸਾਹਿਬ ਦੀ ਸਰਕਾਰ? ਕੀ ਇਹ ਉਹਨਾਂ ਨੂੰ ਬਰਖਾਸਤ ਕਰਕੇ ਉਹਨਾਂ ਨੂੰ ਕੁਰਸੀਆਂ ਤੋਂ ਲਾਹ ਕੇ ਕੀ ਉਹਨਾਂ ਨੂੰ ਲੋਕਾਂ ਵਿੱਚ, ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਆਏਗੀ ਕਿ ਇਹ ਵੀ ਮਤਲਬ ਕਿ ਉਹਨਾਂ ਐਨਕਾਊਂਟਰਾਂ ਦੇ ਵਿੱਚ ਜੋ ਉਹਨਾਂ ਪਰਿਵਾਰਾਂ ਨੇ ਝੱਲਿਆ ਜਾਂ ਉਸ ਕਿਸਮ ਦਾ ਮਤਲਬ ਕੋਈ ਸਜ਼ਾ ਦੇ ਹੱਕਦਾਰ ਹੋਣ ਜਾਂ ਹਿੱਸੇਦਾਰ ਹੋਣ? ਉਹ ਐਨਕਾਊਂਟਰ ਦੀ ਜ਼ਰੂਰ ਗੱਲ ਕਰਿਓ ਕਿ ਕਿਵੇਂ ਅੰਜਾਮ ਦਿੱਤਾ ਗਿਆ ਜਿਹੜਾ ਅੱਜ ਅਖਬਾਰ ਦੇ ਵਿੱਚ ਆਇਆ, ਤੇ ਪੁਲਿਸ ਜਿਵੇਂ ਫਸਦੀ ਹੈ, ਜਿਵੇਂ ਕਰਨਲ ਕਾਂਡ ਹੈ, ਤੇ ਉਹ ਮੁੜ ਕੇ ਬੰਦੇ ਹੰਢਾਉਂਦੇ ਨੇ, ਇਹ ਵੀ ਜ਼ਰੂਰੀ ਹੈ ਇਸ ਸਾਰੇ ਮਾਮਲੇ 'ਚ।
ਜਿਹੜਾ ਮਤਲਬ ਕਿ 1993 ਵਾਲਾ ਕੇਸ ਹੈਗਾ ਨਾ, ਜੇ ਆਪਾਂ ਉਸ ਨੂੰ ਪਹਿਲੇ ਐਗਜ਼ਾਮਪਲ ਮੰਨ ਕੇ ਚੱਲੀਏ, ਉਹਦੇ ਵਿੱਚ ਇਹਨਾਂ ਨੇ ਚਾਰ ਜਿਹੜੇ SPO ਸੀਗੇ, ਜਿਹੜੇ ਸਪੈਸ਼ਲ ਪ੍ਰੋਟੈਕਸ਼ਨ ਆਫ ਪੁਲਿਸ ਹੁੰਦੀ ਹੈਗੀ ਆ, ਉਹਨਾਂ ਨੂੰ ਮਤਲਬ ਕਿ ਚਾਰ ਉਹ ਬੰਦੇ ਇਹਨਾਂ ਨੇ ਆਪਣੇ ਚੱਕੇ ਸੀਗੇ ਹਥਿਆਰਾਂ ਸਮੇਤ, ਨਾਲ ਇਹਨਾਂ ਨੇ ਤਿੰਨ ਬੰਦੇ ਹੋਰ ਚੱਕੇ ਸੀਗੇ, ਉਹਨਾਂ ਦਾ ਇਹਨਾਂ ਨੇ ਅੱਡ ਅੱਡ ਥਾਵਾਂ ਤੇ ਐਨਕਾਊਂਟਰ ਕਰਤਾ ਸੀਗਾ। ਉਦੋਂ ਰੌਲਾ ਪਿਆ ਸੀਗਾ ਪਿੰਡਾਂ 'ਚ, ਕਿਉਂਕਿ ਇਹ ਤਰਨਤਾਰਨ ਏਰੀਏ ਦੀ ਸਰਹਾਲੀ ਪੁਲਿਸ ਸਟੇਸ਼ਨ ਦੀ ਗੱਲ ਹੈਗੀ ਆ। ਉਸ ਟਾਈਮ ਤੇ ਜਿਹੜੇ ਇਹਨਾਂ ਨੇ ਹੁਣ ਦੋਸ਼ੀ ਪਾਏ ਹੈਗੇ ਆਫੀਸਰ, ਉਹਦੇ 'ਚ ਹੈਗਾ ਕਿ ਇੱਕ ਤਾਂ SSP Bhupinderjit Singh ਹੈਗਾ। SSP Bhupinderjit Singh ਉਸ ਟਾਈਮ ਤੇ ਸਰਹਾਲੀ ਵਿੱਚ DSP ਸੀਗਾ। ਇਹ ਗੱਲ ਜਦੋਂ ਖੁੱਲੀ ਹੈਗੀ ਆ ਇਨਕੁਆਇਰੀ ਲਈ CBI ਦੀ, ਇਹ 1996 ਦੀ ਗੱਲ ਹੈਗੀ ਆ। 1997 ਵਿੱਚ ਅਕਾਲੀ ਸਰਕਾਰ ਬਣਦੀ ਹੈਗੀ ਆ। ਇਹ ਜਿਹੜੀ ਭੁਪਿੰਦਰ ਸਿੰਘ ਜੀਤ ਹੋਣਾ ਨੂੰ ਤਰੱਕੀਆਂ ਮਿਲੀਆਂ ਹੈਗੀਆਂ ਨੇ, ਇਹ ਅਕਾਲੀ ਸਰਕਾਰ 'ਚ ਮਿਲੀਆਂ ਹੈਗੀਆਂ ਨੇ। ਤੇ ਅਕਾਲੀ ਸਰਕਾਰ ਜਿਹੜੀ ਸੀਗੀ, Sardar Parkash Singh Badal as a chief minister, ਉਹਨਾਂ ਨੇ ਇਹ ਟੈਕਟੀਕਲ ਫੈਸਲਾ ਕੀਤਾ ਸੀ ਵੀ ਜਿਹੜੇ ਪੁਲਿਸ ਵਾਲੇ ਅਕਿਊਜ਼ਡ ਹੈਗੇ ਆ ਟੌਰਚਰ ਦੇ ਵਿੱਚ ਜਾਂ ਪੁਲਿਸ ਮੁਕਾਬਲਿਆਂ ਦੇ ਵਿੱਚ, ਉਹਨਾਂ ਨੂੰ ਸਰਕਾਰੀ ਖਰਚ ਤੇ ਉਹਨਾਂ ਦੇ ਕੇਸ ਲੜੇ ਜਾਣਗੇ, ਚਾਹੇ ਉਹ ਕਿੰਨਾ ਵੀ ਮਹਿੰਗਾ ਆਪਣਾ ਵਕੀਲ ਕਰ ਲੈ। ਤੇ ਜਿਹੜੇ ਉਹਨਾਂ ਨੂੰ ਸਰਕਾਰੀ ਜੋ ਵੀ ਸਹੂਲਤਾਂ ਹੈਗੀਆਂ ਨੇ ਤਨਖਾਹ ਦੀਆਂ ਜਾਂ ਹੋਰ ਉਹਨਾਂ ਦੀਆਂ ਨੌਕਰੀ ਨਾਲ ਜੁੜੀਆਂ ਹੋਈਆਂ, ਉਹ ਉਹਨਾਂ ਨੂੰ ਕੰਟੀਨਿਊ ਰੱਖੀਆਂ ਜਾਣਗੀਆਂ। ਤੇ ਉਹਨਾਂ ਨੇ ਇਸ ਗੱਲ ਨੂੰ ਅੱਜ ਤੱਕ ਉਹ ਪਾਲਿਸੀ ਲਾਗੂ ਹੈਗੀ ਆ, ਕਿਸੇ ਵੀ ਸਰਕਾਰ ਨੇ ਉਹ ਪਾਲਿਸੀ ਨੂੰ ਬਦਲਣਾ ਨਹੀਂ ਚਾਹਿਆ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਚਾਹੇ ਹੁਣ bhagwant mann ਚਾਹੇ ਚੀਫ ਮਿਨਿਸਟਰ ਦੀ ਸਰਕਾਰ ਹੈਗੀ ਹੈ। ਇਹ ਇਸ ਕਰਕੇ ਇਹਨਾਂ ਨੂੰ ਹੱਲਾਸ਼ੇਰੀ ਇੱਕ ਤਰ੍ਹਾਂ ਨਾਲ ਦਿੱਤੀ ਗਈ ਹੈਗੀ ਆ। ਤੁਸੀਂ ਦੇਖੋ, ਜਿਹੜਾ DSP ਸੀਗਾ ਉਹ SSP ਕਿਵੇਂ ਬਣ ਗਿਆ, ਜਦ ਉਹ ਕਿ ਐਡਾ ਸੀਰੀਅਸ ਪੁਲਿਸ ਐਨਕਾਊਂਟਰ ਦਾ ਕੇਸ ਆ, ਉਹਨਾਂ ਨੇ ਆਪਣੀ ਪੁਲਿਸ ਵਾਲੇ ਮਾਰੇ ਹੋਏ ਆ। ਇਸੇ ਤਰ੍ਹਾਂ ਜਿਹੜੇ ਹੋਰ ਹੁਣ ਆਪਾਂ ਦੇਖ ਰਹੇ ਹੈਗੇ ਆ, ਜਿਸ ਤਰ੍ਹਾਂ ਮੁਕਾਬਲੇ ਹੋ ਰਹੇ ਹੈਗੇ ਆ, ਜਾਂ ਕਰਨਲ ਬਾਠ ਦਾ ਮਾਮਲਾ ਹੈਗਾ, 4 ਮਹੀਨੇ ਤਕਰੀਬਨ ਹੋ ਚੱਲੇ ਹੈਗੇ ਆ, ਹਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਹੁਣ CBI ਨੂੰ ਕੇਸ ਦਿੱਤਾ ਹੈਗਾ Punjab and Haryana High Court ਨੇ। ਹੁਣ ਆਸ ਬੱਝੀ ਹੈਗੀ ਵੀ ਸ਼ਾਇਦ ਇਹ ਜਿਹੜੀ ਇਨਕੁਆਇਰੀ ਹੈਗੀ ਆ ਇਹ ਅੱਗੇ ਚੱਲੇ, ਪਰ ਹਜੇ ਤੱਕ ਵੀ ਉਹਨਾਂ ਦੀ ਅਰੈਸਟ ਨਹੀਂ ਹੋਈ ਹੈਗੀ। ਤੇ ਉਹਨਾਂ ਨੇ ਪੁਲਿਸ ਵਾਲਿਆਂ ਨੇ ਇਹ ਜਿਹੜਾ ਹਾਈ ਕੋਰਟ ਦਾ ਆਰਡਰ ਹੈਗਾ ਇਹਨੂੰ Supreme Court ਵਿੱਚ ਚੈਲੰਜ ਕੀਤਾ ਹੋਇਆ। ਸੋ ਇਸ ਕਰਕੇ ਜਦ ਤੱਕ Supreme Court ਦਾ ਕੋਈ ਫੈਸਲਾ ਆਉਂਦਾ ਨਹੀਂਗਾ, ਇਹ ਜਿਹੜੀ CBI ਦੀ ਇਨਕੁਆਇਰੀ ਆ ਇਹ ਅੱਗੇ ਚੱਲਣੀ ਨਹੀਂ ਹੈਗੀ।
ਬਿਲਕੁਲ, ਗੱਲ ਉਹੀ ਹੈ ਨਾ ਕਿ ਜਦੋਂ ਤੁਸੀਂ ਪੁਲਿਸ ਨੂੰ ਫ੍ਰੀ ਹੈਂਡ ਦਿੰਦੇ ਹੋ ਜਾਂ ਪੰਜਾਬ ਨੂੰ ਪੁਲਿਸ ਸਟੇਟ ਬਣਾਉਣ ਵਾਲੇ ਪਾਸੇ ਉਹ ਦੌਰ ਝੱਲਿਆ ਪੰਜਾਬ ਨੇ, ਕਿ ਹੁਣ ਵੀ ਉਸੇ ਪਾਸੇ ਵੱਲ ਨੂੰ ਤੋਰਿਆ ਜਾ ਰਿਹਾ, ਜਾਂ ਉਹਨਾਂ ਪੁਲਿਸ ਵਾਲਿਆਂ ਦੀਆਂ ਫੀਤੀਆਂ ਕਿਉਂ ਨਹੀਂ ਲਾਹੀਆਂ ਜਾਂਦੀਆਂ, ਜਾਂ ਉਹਨਾਂ ਨੂੰ ਵਿਹਲੇ ਕਰਕੇ ਇਹੋ ਜਿਹੇ ਲੋਕਾਂ ਦਾ ਸਰਵਿਸ 'ਚ ਰਹਿਣ ਦਾ ਕੀ ਅਧਿਕਾਰ ਬਣਦਾ? ਤਾਂ ਉੱਥੇ ਜੇ ਪਿਛਲੀਆਂ ਸਰਕਾਰਾਂ ਦੇ ਸਵਾਲ ਉੱਠਦੇ ਨੇ ਤਾਂ ਇਸ ਸਰਕਾਰ ਤੇ ਵੀ ਉੱਠਦੇ ਨੇ ਕਿ ਤੁਸੀਂ ਉਹਨਾਂ ਕਾਲੀਆਂ ਭੇਡਾਂ ਦੀ ਜਾਂ ਉਹਨਾਂ ਦਹਿਸ਼ਤਗਰਦਾਂ ਦੀ ਕਹਿ ਲਈਏ ਕਿ ਪੁਸ਼ਤ ਪਨਾਹੀ ਕਿਉਂ ਕਰਦੇ ਹੋ? ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਕਮੈਂਟ ਕਰੋਗੇ। ਸ਼ੁਕਰੀਆ ਗਿੱਲ ਸਾਹਿਬ, ਧੰਨਵਾਦ ਤੁਹਾਡਾ।
Thank you so much, Sukhwinder.